ਪ੍ਰਧਾਨ ਜੀ ਸਾਡੇ ਗੱਲ ਕਰਦੇ ਹੁੰਦੇ ਵੀ ਅੱਜ ਤੋਂ 10 ਸਾਲ ਪਹਿਲਾਂ ਇੱਕ ਵਾਰ ਡੇਅਰੀ ਦੇ ਵਿੱਚ ਬੂਮ ਆਇਆ ਸੀ ਜੀ। ਹੁਣ ਦੁਬਾਰਾ ਇਹ ਫੇਰ ਤੁਸੀਂ ਕੈਨੇਡਾ ਦੀਆਂ ਪਾਬੰਦੀਆਂ ਲਾ ਲਓ ਜਾਂ ਮਤਲਬ ਨੌਜਵਾਨ ਜਿਹੜੇ ਐਗਰੀਕਲਚਰ ਦੇ ਵਿੱਚ ਵੀ ਥੋੜ੍ਹਾ ਜਿਹਾ ਖੜੋਤ ਆਈ, ਆਪਾਂ ਪਿਛਲੇ ਸਾਲ ਝੋਨੇ ਦੇ ਚੱਕਰ ਦੇਖਿਆ, ਮਤਲਬ ਪੂਰਾ ਰੁਝਾਨ ਉਹਨਾਂ ਦਾ ਨਵੇਂ ਫਾਰਮਰਾਂ ਦਾ ਡੇਅਰੀ ਫਾਰਮਿੰਗ ਦੇ ਵਿੱਚ ਆ ਰਿਹਾ ਜੀ ਨਾ। ਇਸ ਕਰਕੇ ਤੁਸੀਂ ਇੱਥੇ ਗੈਦਰਿੰਗ ਦੇਖੀ ਹੋਣੀ ਆ, ਪਿਛਲੇ ਸਾਲ ਦੇ ਮੁਕਾਬਲੇ ਮਤਲਬ ਡਬਲ ਹੀ ਲੋਕ ਆਏ ਤੇ ਡਬਲ ਹੀ ਮਤਲਬ ਜਾਨਵਰ ਇੱਥੇ ਪਹੁੰਚੇ ਜੀ। ਤੇ ਦੁੱਧ ਦੇ ਰਿਕਾਰਡ ਮਤਲਬ ਪਿਛਲੇ ਸਾਲਾਂ ਦੇ ਨਾਲੋਂ ਮਤਲਬ 4-4, 5-5 ਲੀਟਰ ਹਰੇਕ ਕੈਟਾਗਰੀ ਦੇ ਵਿੱਚ ਵਧੇ। ਮੱਝਾਂ ਦੇ ਵਿੱਚ ਵੀ 31.5 ਲੀਟਰ ਦੁੱਧ ਦੋ ਗਾਵਾਂ ਨੇ ਦਿੱਤਾ। ਇਸ ਤਰ੍ਹਾਂ ਗਾਵਾਂ ਦੀ ਗੱਲ ਕਰੀਏ ਤਾਂ ਸਾਰੇ ਜਿਹੜੇ ਪ੍ਰਾਈਜ਼ ਸੀਗੇ ਲਗਭਗ 70 ਲੀਟਰ ਤੋਂ ਉੱਪਰ ਹੀ ਸੀਗੇ ਜੀ। ਤੇ ਬਾਕੀ ਤੁਸੀਂ ਫਾਰਮਰਾਂ ਦਾ ਉਤਸ਼ਾਹ ਵਾ ਜਿਹੜਾ ਇੱਕ ਤਰ੍ਹਾਂ ਦਾ ਜਿਹੜਾ ਇਹ ਮੇਲਾ ਸਾਡਾ ਜੀ, ਇਹ ਯੂਨੀਵਰਸਿਟੀ ਦੀ ਤਰ੍ਹਾਂ ਇਹ ਕੰਮ ਕਰਦਾ, ਇੱਕ ਟ੍ਰੇਨਿੰਗ ਦੀ ਤਰ੍ਹਾਂ ਕੰਮ ਕਰਦਾ, ਜਿੱਥੇ ਹਰ ਇੱਕ ਚੀਜ਼ ਉਹਨਾਂ ਨੂੰ ਸੀਮਨ ਕਿੱਦਾਂ ਦਾ ਖਰੀਦਣਾ, ਬੱਚਿਆਂ ਨੂੰ ਕਿੱਦਾਂ ਸਾਂਭਣਾ, ਸਾਈਲੇਜ ਕਿਸ ਤਰ੍ਹਾਂ ਪਾਉਣਾ, ਸਾਈਲੇਜ ਦੀ ਮਸ਼ੀਨਰੀ ਕਿੱਥੋਂ ਲੈਣੀ ਆ, ਹਰ ਚੀਜ਼ ਮਤਲਬ ਉਹਨਾਂ ਨੂੰ ਇਹ ਰੱਖ ਰਖਾਵ ਪ੍ਰਤੀ ਤੇ ਮੈਨੇਜਮੈਂਟ ਦਾ ਜੋ ਪ੍ਰਬੰਧ ਕਰਨਾ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੂੰ ਮਿਲਦੀ ਹੈ।
ਨਸਲ ਸੁਧਾਰ ਦਾ ਤੁਹਾਨੂੰ ਪਤਾ ਲੱਗਦਾ ਸਪੀਡ ਕਿੰਨੀ ਹੈ ਪੰਜਾਬ ਦੀ। ਜਿਵੇਂ ਪਿਛਲੇ ਸਾਲ ਅਸੀਂ 74 ਲੀਟਰ ਦਾ ਸਾਡਾ ਨੈਸ਼ਨਲ ਰਿਕਾਰਡ ਸੀਗਾ ਇੱਥੋਂ ਦਾ, ਤੇ ਹੁਣ ਜਿਹੜਾ ਨੈਸ਼ਨਲ ਰਿਕਾਰਡ ਬਣਿਆ 82 ਲੀਟਰ ਦਾ HF ਗਾਈਆਂ ਦੇ ਵਿੱਚ, ਵੱਡੀਆਂ ਦੇ ਵਿੱਚ। ਜਿਹੜੀਆਂ ਪਹਿਲੇ ਸੂਏ ਗਾਂ ਦਾ ਜਿਹੜਾ ਚਾਰ ਦੰਦ ਦਾ ਰਿਕਾਰਡ ਬਣਿਆ 62 ਲੀਟਰ ਜੀ, ਇਹ ਵੀ ਨੈਸ਼ਨਲ ਰਿਕਾਰਡ ਬਣਿਆ। ਤੇ ਜਿਹੜਾ 54 ਕੁ ਲੀਟਰ ਦਾ ਸਾਡਾ ਪਿਛਲਾ ਰਿਕਾਰਡ ਸੀਗਾ ਦੋ ਦੰਦ ਦਾ, ਉਹ 55 ਲੀਟਰ ਦਾ ਬਣਿਆ। ਐਵੇਂ ਜਰਸੀ ਗਾਂ ਦਾ ਪਿਛਲੇ ਸਾਲ ਦਾ ਰਿਕਾਰਡ ਹੀ ਰਿਹਾ 54 ਲੀਟਰ 900 ਗ੍ਰਾਮ, ਇਸ ਵਾਰ ਵੀ 54 ਲੀਟਰ 900 ਗ੍ਰਾਮ ਹੀ ਰਿਹਾ ਔਰ ਸੇਮ ਗਾਂ ਦਾ ਰਿਹਾ। ਤੇ ਇਹ ਇਸ ਤਰ੍ਹਾਂ ਤੁਸੀਂ ਬਾਕੀ ਬਰੀਡ ਵਾਲੇ ਕੰਪੀਟੀਸ਼ਨ ਦੇਖੇ ਆ, ਇਹਦਾ ਮਤਲਬ ਸਾਡਾ ਜਿਹੜਾ ਅਸਲ ਮਕਸਦ ਆ ਵੀ ਅਸੀਂ ਇਹ ਪੰਜਾਬ ਦੇ ਵਿੱਚ ਨਵੇਂ ਫਾਰਮਰ ਕਿਵੇਂ ਹੋਰ ਵੱਧ ਤੋਂ ਵੱਧ ਇੱਧਰ ਨੂੰ ਲੈ ਕੇ ਆਈਏ, ਮੁੰਡਿਆਂ ਨੂੰ, ਬੱਚਿਆਂ ਨੂੰ ਲੈ ਕੇ ਆਈਏ, ਉਹ ਸਾਡਾ ਮਕਸਦ ਪੂਰਾ ਹੁੰਦਾ ਜਦੋਂ ਇਹ ਕੰਪੀਟੀਸ਼ਨ ਚੱਲਦੇ ਆ, ਉਹ ਦੇਖਦੇ ਆ। ਤੁਸੀਂ ਦੇਖਿਓ ਵੀ ਇੱਥੋਂ ਲਗਾਤਾਰ ਸਵੇਰ ਤੋਂ ਬੈਠ ਜਾਂਦੇ ਹਜ਼ਾਰਾਂ ਫਾਰਮਰ, ਉਹ ਕੰਪੀਟੀਸ਼ਨ ਨੂੰ ਇੰਨੇ ਗੌਰ ਨਾਲ ਦੇਖਦੇ ਆ, ਉਹਨਾਂ ਦੇ ਮਨ ਵਿੱਚ ਵੀ ਆਉਂਦਾ ਵੀ ਅਸੀਂ ਵੀ ਅਗਲੀ ਵਾਰ ਨੂੰ ਸਾਡੀਆਂ ਗਾਈਆਂ ਮੱਝਾਂ ਵੀ ਇਸੇ ਤਰ੍ਹਾਂ ਕੰਪੀਟੀਸ਼ਨ ਵਿੱਚ ਆਉਣ। ਇੱਥੋਂ ਹੀ ਲੋਕ ਉਤਸ਼ਾਹਤ ਹੁੰਦੇ ਆ ਤੇ ਇਹ ਧੰਦਾ ਅੱਗੇ ਪ੍ਰਫੁੱਲਤ ਹੁੰਦਾ ਜੀ।
ਜੇ ਇਨਾਮਾਂ ਦੀ ਗੱਲ ਕੀਤੀ ਜਾਏ ਤਾਂ ਇਨਾਮ ਇੱਥੇ ਇਸ ਵਾਰੀ ਕਿੱਦਾਂ ਦਿੱਤੇ ਗਏ, ਜਿਹਨੂੰ ਦੇਖ ਕੇ ਹੋਰ ਵੀ ਅੱਗੇ ਕਿਸਾਨ ਬਹੁਤ ਉਤਸ਼ਾਹਿਤ
ਨਹੀਂ, ਚਲੋ ਇਨਾਮ ਤਾਂ ਇੱਕ ਅਲੱਗ ਚੀਜ਼ ਹੈ। ਇੱਥੇ ਤਾਂ ਐਂ ਹੁੰਦਾ ਬੰਦੇ ਨੂੰ ਵੀ ਸਾਡੀ ਕਿੰਨਵੇਂ ਨੰਬਰ 'ਤੇ ਗਾਂ ਮੱਝ ਆਉਂਦੀ ਹੈ। ਇਨਾਮ ਤਾਂ ਜੀ ਟਰੈਕਟਰ ਹੋ ਗਏ, ਬੁਲਟ ਮੋਟਰਸਾਈਕਲ ਹੋ ਗਏ, ਹੋਰ ਬਹੁਤ ਵਧੀਆ ਇਨਾਮ ਦਿੰਦੇ ਆ ਸਾਰੇ, 10-10 ਨੰਬਰ ਤੱਕ ਇਨਾਮ ਦਿੰਦੇ ਆ। ਪਰ ਇਹ ਅਸਲ ਦੇ ਵਿੱਚ ਤਾਂ ਇੱਥੇ ਗਾਂ ਦਾ ਮੱਝ ਦਾ ਜਿੱਤਣਾ ਹੀ ਬਹੁਤ ਵੱਡੀ ਗੱਲ ਆ ਔਰ ਉਸ ਫਾਰਮ ਦਾ ਨਾਂ ਬਣਦਾ। ਉਸ ਫਾਰਮ ਦੇ ਵਿੱਚ ਅੱਗੇ ਜਾ ਕੇ ਜਿਹੜੇ ਗਾਹਕ ਨੇ ਆਉਂਦੇ, ਉਹਦੇ ਜੇ ਗਾਈਆਂ ਮੱਝਾਂ ਸੇਲ ਕਰਨੀਆਂ, ਜਿਹੜਾ ਬੰਦਾ ਕੰਪੀਟੀਸ਼ਨ ਲੜਦਾ ਉਹਦਾ ਨਾਂ ਬਣ ਜਾਂਦਾ, ਉਹਦੇ ਕੋਲ ਸਿੱਧੇ ਫਾਰਮਰ ਸਾਰੇ ਦੇਸ਼ 'ਚੋਂ ਆਉਣ ਲੱਗ ਜਾਂਦੇ ਆ ਤੇ ਉਹ ਫਿਰ ਵੱਧ ਰੇਟ 'ਤੇ ਉਹਦੀ ਗਾਈਆਂ ਮੱਝਾਂ ਵਿਕਣ ਲੱਗ ਜਾਂਦੀਆਂ ਕਿ ਇਹਦੇ ਕੋਲ ਚੰਗੀ ਬਰੀਡ ਆ। ਇਸੇ ਕਰਕੇ ਸਾਰੇ ਫਾਰਮ ਇਸ ਵਾਰ ਤੁਸੀਂ ਦੇਖੋ ਜਿਹੜੇ ਪਸ਼ੂ ਵੀ ਜਿਹੜੇ ਐਂਟਰੀਆਂ ਵੀ ਆ, ਜਿਵੇਂ ਛੋਟੀਆਂ ਬੱਚਿਆਂ ਦਾ ਐਂਟਰੀ ਸੀਗੀ। ਬੱਚਿਆਂ ਦੀ ਜਿਹੜੀ 30 ਕੈਟਾਗਰੀਆਂ 'ਚ ਅਸੀਂ ਕਰਦੇ ਹਾਂ ਜਿਹੜੇ ਕੰਪੀਟੀਸ਼ਨ ਹੁੰਦੇ ਆ, ਇੱਕ ਕੈਟਾਗਰੀ ਵਿੱਚ 150 ਐਨੀਮਲ ਸੀਗੇ, ਛੋਟੇ ਛੋਟੇ ਬੱਚੇ, ਔਰ ਉਹਦੇ ਦੋ ਸੈਮੀਫਾਈਨਲ ਹੋਏ, ਸੈਮੀਫਾਈਨਲ ਤੋਂ ਬਾਅਦ ਫਾਈਨਲ ਹੋਇਆ, ਹੈ ਨਾ ਜੀ। ਤੇ ਮਤਲਬ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਜਾਨਵਰ ਤੇ ਬਹੁਤ ਲੋਕ ਆਉਣ ਲੱਗ ਗਏ ਵੀ ਜਿਹੜੇ ਕੰਪੀਟੀਸ਼ਨ ਲੜਦੇ ਆ, ਤੇ ਇਹਦੇ ਤੋਂ ਪਤਾ ਲੱਗਦਾ ਕਿ ਪੰਜਾਬ ਬਹੁਤ ਹੁਣ ਡੇਅਰੀ ਵਿੱਚ ਅੱਗੇ ਮੇਨ ਧੰਦੇ ਵੱਲ ਨੂੰ ਵਧ ਰਿਹਾ ਵਾ। ਬਸ ਕੁਛ ਸਰਕਾਰਾਂ ਸਾਥ ਦੇ ਦੇਣ ਤਾਂ ਇਹ ਇੱਕ ਡੇਅਰੀ ਸਟੇਟ ਬਣ ਸਕਦਾ, ਜਿਹਦੇ 'ਚ ਖੇਤੀਬਾੜੀ ਅੱਜ ਤੋਂ ਬਾਅਦ ਦੂਜੇ ਨੰਬਰ 'ਤੇ ਮੁੱਖ ਧੰਦਾ। ਪਰ ਆਉਣ ਵਾਲੇ ਸਮੇਂ ਵਿੱਚ ਸਾਡੀ ਜਿਹੜੀ ਮਨ ਦੀ ਜਿਹੜੀ ਤਮੰਨਾ ਵਾ ਸਾਡੀ, ਅਸੀਂ ਜਿਹੜੇ ਕੰਮ ਕਰਦੇ ਹਾਂ ਵੀ ਇਹ ਪਹਿਲੇ ਨੰਬਰ ਦਾ ਧੰਦਾ ਇਹੀ ਹੋਣਾ ਚਾਹੀਦਾ। ਤੇ ਇਹਦੇ 'ਚ ਕੁਛ ਸਰਕਾਰਾਂ ਨੂੰ ਜਿਵੇਂ ਮਿਲਕਫੈਡ ਨੂੰ ਮਜ਼ਬੂਤ ਕਰਨਾ ਚਾਹੀਦਾ ਤੇ ਹੋਰ ਵੀ ਜਿੰਨੇ ਕੁ ਉਪਰਾਲੇ ਕਰ ਸਕਦੀ ਸਰਕਾਰ ਕਰ ਸਕਦੀ ਹੈ। ਹੁਣ ਤਾਂ ਕਿਸਾਨ ਆਪਣੀ ਮਦਦ ਆਪ ਹੀ ਕਰ ਰਹੇ ਆ, ਜਿਹੜੀ ਸਾਡੀ ਐਸੋਸੀਏਸ਼ਨ ਆ ਇਹੀ ਕੰਮ ਕਰ ਰਹੀ ਹੈ, ਚਾਹੇ ਅਸੀਂ ਬਰੀਡ 'ਤੇ ਕੰਮ ਕੀਤਾ, ਚਾਹੇ ਅਸੀਂ ਨਿਊਟ੍ਰੀਸ਼ਨ 'ਤੇ ਕੰਮ ਕੀਤਾ, ਚਾਹੇ ਅਸੀਂ ਇਕਵਿਪਮੈਂਟ ਬਾਹਰੋਂ ਇੰਪੋਰਟ ਕੀਤੇ ਆ, ਜਿੰਨੀ ਇੰਡਸਟਰੀ ਖੜ੍ਹੀ ਹੋਈ ਆ ਉਹ ਸਾਰੀ ਪੀਡੀਐਫ, ਵਾਹਿਗੁਰੂ ਦੀ ਕਿਰਪਾ ਨਾਲ ਪੀਡੀਐਫ ਦੀ ਬਦੌਲਤ ਹੋਈ ਆ। ਤੇ ਇਹ ਕੰਮ ਮਤਲਬ ਇਹਦੇ ਵਿੱਚ ਜੇ ਸਰਕਾਰਾਂ ਵੀ ਸਾਥ ਦੇਣ ਤੇ ਹੋਰ ਵੀ ਸਪੀਡ ਨਾਲ ਹੋ ਸਕਦਾ।
ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰਿਆਂ ਦਾ ਧੰਨਵਾਦ ਕਰਦਾ। ਇਹ ਤੁਸੀਂ ਦੇਖਿਆ ਹੀ ਹੈ ਵੀ ਮੇਲੇ ਦੇ ਵਿੱਚ ਲੱਖਾਂ ਲੋਕਾਂ ਨੇ ਸ਼ਿਰਕਤ ਕੀਤੀ ਹੈ। ਕੱਲ੍ਹ ਤਾਂ ਕਿਤੇ ਲੰਘਣ ਨੂੰ ਜਗ੍ਹਾ ਨਹੀਂ, ਅੱਜ ਤੀਜਾ ਦਿਨ ਸੀ, ਅੱਜ ਵੀ ਤੁਸੀਂ ਦੇਖ ਹੀ ਰਹੇ ਸੀ, ਸਾਰੇ ਹਾਲ ਫੁੱਲ ਸੀ, ਸਾਰਾ ਕੁਝ। ਮਤਲਬ ਜਿਹੜਾ ਬੰਦਾ ਇੱਥੇ ਆਉਂਦਾ, ਕੋਈ ਸਿੱਖ ਕੇ ਜਾਂਦਾ। ਜਿੰਨਾ ਇੱਥੇ ਇਕੱਠ ਹੁੰਦਾ, ਇਹ ਸਾਰਾ ਜੈਨੂਅਨ ਇਕੱਠ ਹੁੰਦਾ। ਜੋ ਬੰਦੇ ਕੰਮ ਕਰਨ ਵਾਲੇ ਨੇ, ਉਹੀ ਇੱਥੇ ਪਹੁੰਚਦੇ ਨੇ। ਜਿੰਨੇ ਦੁਕਾਨਦਾਰ ਇੱਥੇ ਆਉਂਦੇ ਨੇ, ਉਹ ਸਾਰੇ ਖੁਸ਼ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸੇਲ ਬਹੁਤ ਜ਼ਿਆਦਾ ਹੁੰਦੀ ਹੈ। ਜਿੰਨੇ ਜਾਨਵਰਾਂ ਵਾਲੇ ਨੇ, ਇੱਥੇ ਕੋਈ ਮਤਲਬ ਅਸੀਂ ਪਾਰਸ਼ੈਲਿਟੀ ਨਹੀਂ ਕਰਦੇ, ਬਿਲਕੁਲ ਬਾਹਰਲੇ ਜੱਜ ਮੰਗਾ ਕੇ ਜੱਜਿੰਗ ਕਰਾਉਂਦੇ ਹਾਂ ਵੀ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਾ ਹੋਵੇ। ਇਸ ਕਰਕੇ ਸਾਡੇ ਮੇਲੇ 'ਤੇ ਸਾਰੇ ਬੰਦੇ ਨੂੰ ਵਿਸ਼ਵਾਸ ਹੈ ਵੀ ਜਿਹੜਾ ਜਾਨਵਰ ਇੱਥੇ ਆਵੇਗਾ, ਉਹ ਆਪਦੇ ਹੱਕ ਦਾ ਇਨਾਮ ਲੈ ਕੇ ਜਾਵੇਗਾ, ਉੱਥੇ ਕੋਈ ਪਾਰਸ਼ੈਲਿਟੀ ਨਹੀਂ ਹੋਵੇਗੀ। ਇਸ ਕਰਕੇ ਸਾਰਿਆਂ ਦਾ ਫੇਥ ਬਣਿਆ। ਅਸੀਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ 'ਤੇ ਫੇਥ ਕਰਦੇ ਨੇ, ਅੱਗੇ ਤੋਂ ਕਰਦੇ ਰਹਿਣਗੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਅੱਗੇ ਤੋਂ ਹੋਰ ਪਾਰਦਰਸ਼ਤਾ ਵੱਲ ਹੋਰ ਅੱਗੇ ਵੀ ਲੈ ਕੇ ਜਾਈਏ, ਇਹਦੀ ਕਮੀ ਨਾ ਆਵੇ।
ਇੱਕ ਸਾਲ ਦੀ ਤਰ੍ਹਾਂ ਜੀ ਜਿਹੜੇ ਮੁਕਾਬਲੇ ਨੇ, ਉਹਨਾਂ ਦੀ ਜਿਹੜੀ ਮਤਲਬ ਆਪਾਂ ਇਹ ਕਹਿ ਲਈਏ ਵੀ ਨਸਲ ਸੁਧਾਰ ਵੱਧ ਰਿਹਾ। ਗਾਵਾਂ HF ਵੱਡੀਆਂ ਦਾ ਜਾਣੀ ਜਿਹੜਾ ਵੱਡਾ ਸਭ ਤੋਂ ਆਪਣਾ ਰਿਕਾਰਡ ਹੁੰਦਾ, ਉਹ 82 ਲੀਟਰ ਦੇ ਲਗਭਗ ਹੋ ਗਿਆ, ਥੋੜ੍ਹੇ ਜਿਹੇ ਗ੍ਰਾਮ ਘੱਟ ਨੇ। ਮਤਲਬ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ 24 ਘੰਟੇ ਦਾ 82 ਲੀਟਰ ਦੁੱਧ। ਤੇ ਐਵੇਂ ਮੱਝਾਂ ਦੀ ਮੋਹਰਾ ਦੀ ਗੱਲ ਕਰੀਏ ਤਾਂ ਉਹ ਵੀ 32 ਲੀਟਰ ਕ੍ਰਾਸ ਕਰ ਗਈਆਂ। ਤੇ ਛੋਟੀਆਂ ਗਾਵਾਂ ਦੇ ਵਿੱਚ ਵੀ ਜਾਣੀ ਸਾਰਿਆਂ ਦੇ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਰਿਕਾਰਡ ਆ ਉਹ ਉੱਚਾ ਗਿਆ, ਕਿਉਂਕਿ ਜਿਹੜਾ ਹਰੇਕ ਸਾਲ ਸੀਮਨ ਇੰਪੋਰਟ ਦੇ ਨਾਲ ਜਿਹੜੀ ਨਸਲ ਸੁਧਾਰ ਹੈ ਉਹ ਲਗਾਤਾਰ ਪੰਜਾਬ ਦੇ ਵਿੱਚ ਜਾਰੀ ਹੈ। ਇਸ ਕਰਕੇ ਜਿਹੜੇ ਮੁਕਾਬਲੇ ਨੇ ਉਹ ਹੋਰ ਵਧੀਆ ਹੁੰਦੇ ਜਾ ਰਹੇ ਜੀ।